ਫਿਰੋਜ਼ਪੁਰ ਤੋਂ ਗੁੰਡਾਗਰਦੀ ਦੀਆਂ ਤਸਵੀਰਾਂ ਆਈਆਂ ਸਾਹਮਣੇ। ਘਰ ਤੇ ਹੋਇਆ ਸ਼ਰੇਆਮ ਹਮਲਾ, ਮਹਿਲਾ ਨੂੰ ਕੀਤਾ ਬੁਰੀ ਤਰ੍ਹਾਂ ਜ਼ਖਮੀ, ਰਿਸ਼ਤੇਦਾਰਾਂ ਤੇ ਲੱਗੇ ਗੁੰਡਾਗਰਦੀ ਦੇ ਇਲਜ਼ਾਮ। ਫਿਰੋਜ਼ਪੁਰ 'ਚ ਸ਼ਰੇਆਮ ਘਰ ਦੇ ਵਿੱਚ ਵੜ ਕੇ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਦੋਸ਼ ਜਿਹੜੇ ਨੇ ਉਹ ਰਿਸ਼ਤੇਦਾਰਾਂ ਤੇ ਹੀ ਲੱਗੇ ਨੇ। ਇਸ ਪੂਰੇ ਮਾਮਲੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। CCTV ਫੁਟੇਜ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਦੋ ਨੌਜਵਾਨ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਫਿਰ ਇੱਕ ਸਾਹਮਣੇ ਖੜੀ ਮਹਿਲਾ ਤੇ ਡੰਡਿਆਂ ਦੇ ਨਾਲ ਹਮਲਾ ਕਰ ਦਿੰਦੇ ਨੇ, ਜਿਸ ਦੇ ਵਿੱਚ ਇਹ ਮਹਿਲਾ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੀ ਹੈ। ਪੀੜਤ ਮਹਿਲਾ ਨੇ ਦੋਸ਼ ਲਗਾਇਆ ਕਿ ਹਮਲਾਵਰ ਉਹਨਾਂ ਦੇ ਰਿਸ਼ਤੇਦਾਰ ਹੀ ਨੇ ਅਤੇ ਉਸਦੇ ਪਤੀ ਨੂੰ ਨਾਲ ਲਿਜਾਣ ਲਈ ਆਏ ਸਨ, ਪਰ ਜਦੋਂ ਉਸਦੇ ਵੱਲੋਂ ਮਨਾ ਕਰ ਦਿੱਤਾ ਗਿਆ ਤਾਂ ਗੁੱਸੇ ਦੇ ਵਿੱਚ ਆ ਕੇ ਇਹਨਾਂ ਰਿਸ਼ਤੇਦਾਰਾਂ ਦੇ ਵੱਲੋਂ ਘਰ ਵਿੱਚ ਵੜ ਕੇ ਹਮਲਾ ਕੀਤਾ ਗਿਆ। ਇਹ ਲੋਕ ਤੇਜ਼ ਹਥਿਆਰਾਂ, ਡੰਡਿਆਂ ਦੇ ਨਾਲ ਲੈਸ ਹੋ ਕੇ ਆਏ ਸੀ ਤੇ ਸ਼ਰੇਆਮ ਇਹਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਮਹਿਲਾ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸਦੇ ਵੱਲੋਂ ਆਪਣੇ ਪਤੀ ਨੂੰ ਗਲਤ ਸੰਗਤ 'ਚ ਜਾਣ ਤੋਂ ਰੋਕਿਆ ਜਾ ਰਿਹਾ ਸੀ ਤੇ ਇਹਨਾਂ ਰਿਸ਼ਤੇਦਾਰਾਂ ਦੇ ਨਾਲ ਜਾਣ ਤੋਂ ਉਸਦੇ ਵੱਲੋਂ ਰੋਕਿਆ ਗਿਆ ਸੀ, ਜਿੱਦੇ ਚੱਲਦੇ ਇਹਨਾਂ ਰਿਸ਼ਤੇਦਾਰਾਂ ਦੇ ਵੱਲੋਂ ਗੁੱਸੇ ਵਿੱਚ ਆ ਕੇ ਉਸ ਤੇ ਹਮਲਾ ਕੀਤਾ ਗਿਆ। ਪੀੜਤ ਮਹਿਲਾ ਨੇ ਦੋਸ਼ ਲਗਾਏ ਨੇ ਕਿ ਆਰੋਪੀ ਨਸ਼ਾ ਪੀਣ ਅਤੇ ਵੇਚਣ ਦੇ ਆਦੀ ਨੇ, ਜਿਸ ਕਰਕੇ ਉਹ ਆਪਣੇ ਪਤੀ ਨੂੰ ਉਹਨਾਂ ਨਾਲ ਜਾਣ ਨਹੀਂ ਦਿੰਦੀ ਸੀ, ਜਿਸ ਕਰਕੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਪੂਰੇ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। ਪੁਲਿਸ ਨੇ ਮਾਮਲੇ ਦੀ ਜਾਂਚ ਕਰਦਿਆਂ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਛੇ ਜਣਿਆਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਜੀ, ਅਸੀਂ ਜੀਰਾ ਗੇਟ ਨਵੀਂ ਆਬਾਦੀ ਦੇ ਰਹਿਣ ਵਾਲੇ ਹਾਂ।
ਹਾਂਜੀ।
ਬਲਵਿੰਦਰ ਕੌਰ ਮੇਰਾ ਨਾਂ ਹੈ ਤੇ ਇਹ ਗੁਰਦਿੱਤ ਦੀਪੂ ਤੇ ਹਰਪ੍ਰੀਤ ਤੇ ਮੀਤਾ, ਮਨਜੀਤ ਮੀਤਾ, ਇਹ ਦਾਣਾ ਮੰਡੀ ਦੇ ਨੇ। ਹੈ ਰਿਸ਼ਤੇ 'ਚ ਮੇਰੇ ਭਤੀਜੇ ਨੇ, ਪਰ ਅਸੀਂ ਇਹਨਾਂ ਨਾਲ ਵਰਤਦੇ ਨਹੀਂ। ਇਹਨਾਂ ਕਰਤੂਤਾਂ ਤੋਂ ਹੀ ਨਹੀਂ ਵਰਤਦੇ ਜੀ ਇਹਨਾਂ ਨਾਲ।
ਕੀ ਕਰਦੇ ਨੇ ਉਹ ਬੰਦੇ?
ਉਹ ਗੁੰਡਾਗਰਦੀ ਕਰਦੇ ਨੇ ਇਹੀ।
ਨਸ਼ੇ ਨੁਸ਼ੇ?
ਹਾਂਜੀ, ਨਸ਼ੇ ਦੇ ਵੀ, ਨਸ਼ੇ ਦਾ ਕੰਮ ਕਰਦੇ ਨੇ।
ਸਮਗਲਰ?
ਹਾਂਜੀ, ਤੇ ਖਾਂਦੇ ਵੀ ਨੇ ਤੇ ਨਸ਼ਾ ਵੇਚਦੇ ਵੀ ਨੇ ਤੇ ਇਹ ਇਸ ਤਰ੍ਹਾਂ ਜ਼ਬਰਦਸਤੀ ਕਰਦੇ ਲੋਕਾਂ ਤੇ ਗੁੰਡਾਗਰਦੀ।
ਹੂੰ ਹੂੰ ਹਾਂ ਹਾਂ ਹੂੰ ਹੂੰ।
ਸਾਡੇ ਘਰ ਆ ਕੇ ਵੀ ਇਸ ਤਰ੍ਹਾਂ ਹੀ ਗੁੰਡਾਗਰਦੀ ਕੀਤੀ। ਸਿਰਫ ਮੇਰੀ ਨੂੰਹ ਨੇ ਇਹੀ ਆਖਿਆ ਵੀ ਮੇਰੇ ਘਰ ਵਾਲਾ ਘਰ ਨਹੀਂ ਹੈਗਾ। ਅਸੀਂ ਨੂੰਹ ਸੱਸ ਘਰ ਸੀ ਇਹਨਾਂ ਨੇ ਆ ਕੇ ਬਸ ਪੁੱਛਿਆ, ਰਾਤੀ ਪੁੱਛ ਕੇ ਗਏ ਨੇ, ਰਾਤੀ ਵੀ ਬੋਲ ਕੇ ਗਿਆ ਹੈ ਤੇ ਸਵੇਰੇ ਫੇਰ ਆ ਗਿਆ ਗਿਆਰਾਂ ਵਜੇ। ਫਿਰ ਬੰਦੇ ਲੈ ਕੇ ਆਇਆ ਸੀ, ਹੱਥ ਜੋੜ ਕੇ ਰਾਤੀ ਇਹਨੂੰ ਕੱਢਿਆ ਵੀ ਸਾਡੇ ਘਰ ਨਾ ਦਖਲ ਹੋਵੇ, ਤੂੰ ਚਲਾ ਜਾ, ਵੀ ਮੇਰਾ ਬੇਟਾ ਘਰ ਨਹੀਂ ਹੈਗਾ।
ਹੂੰ।
ਪਰ ਉਹਨੇ ਖੁੰਦਕ ਰੱਖੀ, ਉਹ ਸਵੇਰੇ ਫੇਰ ਆ ਗਿਆ। ਪਰ
ਕਿੰਨੀ ਕੁ ਹੱਦ ਕੀਤੀ ਇਹਨਾਂ ਨੇ?
ਬਹੁਤ ਹੱਦ ਕੀਤੀ, ਮੇਰੀ ਨੂੰਹ ਤੇ ਖੰਡਿਆਂ ਦੇ ਵਾਰ ਕੀਤੇ, ਮਾਰ ਦੇਣ ਦੀ ਇਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਕੀਤੀ।
ਮਾਰ ਦੀ? ਨਸ਼ੇ 'ਚ ਸੀ?
ਹਾਂਜੀ, ਨਸ਼ੇ 'ਚ ਧੁੱਤ ਸੀ।
ਅੱਛਾ ਅੱਛਾ। ਤੇ ਪੁਲਿਸ ਵੱਲੋਂ ਹੁਣ ਕੋਈ ਸਖਤੀ ਨਹੀਂ ਕਾਰਵਾਈ ਕੀਤੀ?
ਪੁਲਿਸ ਵੱਲੋਂ ਕੋਈ ਸਖਤੀ ਕਾਰਵਾਈ ਕੋਈ ਨਹੀਂ, ਇਹਨਾਂ ਨੂੰ ਫੜ ਨਹੀਂ ਹੁੰਦਾ, ਕੋਈ ਫੜਦੇ ਨਹੀਂ ਪਏ।
ਇਹ ਔਰਤਾਂ ਘਰ ਦੇ ਵਿੱਚ ਕਿਸ ਤਰ੍ਹਾਂ ਸੇਫ ਸੇਫ ਕਿਸ ਤਰ੍ਹਾਂ ਨੇ ਔਰਤਾਂ ਘਰ ਦੇ ਵਿੱਚ ਵੀ?
ਹਾਂਜੀ, ਬਸ ਅਸੀਂ ਮਜਬੂਰੀ ਨਾਲ ਹੀ ਸੇਫ ਆ।
ਬਾਹਰ ਵੀ?
ਹਾਂਜੀ, ਜੇ ਘਰ 'ਚ ਨਹੀਂ ਸੇਫ ਰਹਿ ਸਕਦੇ ਤੇ ਅਸੀਂ ਕਿੱਥੇ ਰਹਿ ਸਕਦੇ?
ਹੂੰ।
ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ, ਇਹਨਾਂ ਨੂੰ ਫੜਿਆ ਜਾਏ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ।
ਇਹ ਗੁਰਦਿੱਤ ਸਿੰਘ, ਅਹ ਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ, ਤਿੰਨੋਂ ਜਣੇ ਆਏ ਸਾਡੇ ਘਰੇ। ਮੇਰੇ ਪਤੀ ਦਾ ਪੁੱਛਦੇ ਸੀ ਘਰੇ ਹੈਗਾ ਕਿ ਨਹੀਂ ਹੈਗਾ। ਮੈਂ ਜਵਾਬ ਦਿੱਤਾ ਵੀ ਘਰੇ ਨਹੀਂ ਹੈਗਾ। ਇਹ ਨਸ਼ਾ ਕਰਨ ਦੇ ਆਦੀ ਨੇ, ਮੇਰੇ ਪਤੀ ਨੂੰ ਬੁਰੀ ਸੰਗਤ ਚ ਪਾਉਣਾ ਚਾਹੁੰਦੇ ਨੇ। ਮੈਂ ਇਸ ਕਰਕੇ ਇਹਨਾਂ ਨੂੰ ਜਵਾਬ ਦਿੱਤਾ ਵੀ ਘਰ ਨਹੀਂ ਹੈਗਾ। ਤੇ ਇਹਨਾਂ ਨੇ ਆ ਕੇ ਖੰਡੇ, ਕਿਰਪਾਨਾਂ, ਰਾ- ਲੋਹੇ ਦੀਆਂ ਰਾੜਾਂ ਨਾਲ ਮੇਰੇ ਤੇ ਹਮਲਾ ਕੀਤਾ। ਮੈਂ ਬੜੀ ਮੁਸ਼ਕਲ ਨਾਲ ਬਚੀ ਆ, ਬੜੀ ਮੁਸ਼ਕਲ ਨਾਲ ਆਪਦੀ ਜਾਨ ਬਚਾਈ। ਤੇ ਇਹਨਾਂ ਤੇ
ਇਹ ਕਿੰਨੇ ਕੁ ਜਿਹੜੇ ਲੈਸ ਹੋ ਕੇ ਆਏ ਕਿਸੇ ਚੀਜ਼ਾਂ ਨਾਲ, ਹਥਿਆਰ ਹਥਿਊਰ ਨਾਲ, ਕਿਸ ਤਰ੍ਹਾਂ?
ਹਾਂਜੀ, ਇਹਨਾਂ ਕੋਲ ਸੀਗੇ ਖੰਡੇ, ਹਥਿਆਰ ਸੀਗੇ, ਹੋਰ ਰਾੜਾਂ ਸੀ ਲੋਹੇ ਦੀਆਂ ਤੇ ਅੰਡੈਵਰ ਗੱਡੀ ਤੇ ਆਏ ਸੀ।
ਹੂੰ ਹੂੰ। ਇਹ ਕਿਸ ਤਰ੍ਹਾਂ ਦੇ ਕ- ਬੰਦੇ ਕਿਸ ਤਰ੍ਹਾਂ ਦੇ ਨੇ, ਕ੍ਰਿਮੀਨਲ ਕਿਸ ਤਰ੍ਹਾਂ?
ਹਾਂਜੀ, ਇਹਨਾਂ ਨੇ ਫੁੱਲ ਨਸ਼ਾ ਕੀਤਾ ਹੋਇਆ ਸੀ ਤਿੰਨਾਂ ਚ ਤਿੰਨਾਂ ਨੇ, ਤੇ ਨਾਲ ਚਾਰ ਅਣਪਛਾਤੀ ਹੋਰ ਵੀ ਲੈ ਕੇ ਆਏ ਸੀ।
ਹੈਂ। ਅਹ ਬੰਦੇ ਲੈ ਕੇ ਆਏ?
ਹਾਂਜੀ, ਬੰਦੇ ਲੈ ਕੇ ਆਏ ਸੀ।
ਘਰ ਦੇ ਅੰਦਰ ਦਾਖਲ ਹੋ ਗਏ?
ਘਰ ਦੇ ਅੰਦਰ ਦਾਖਲ ਹੋ ਗਏ ਜੀ। ਮੈਂ ਤੇ ਮੇਰੀ ਸੱਸ ਦੋਨੋਂ ਹੀ ਸੀ ਘਰੇ, ਸਾਡੇ ਘਰੇ ਕੋਈ ਬੰਦਾ ਨਹੀਂ ਸੀ ਹੈਗਾ।
ਹੂੰ ਹੂੰ।
ਤੇ ਇਹਨਾਂ ਨੇ ਆਉਂਦਿਆਂ ਹੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਮੇਰੇ ਨਾਲ ਖੰਡੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਗੁਰਦਿੱਤ ਸਿੰਘ ਨੇ।
ਤੁਹਾਡੇ ਪੇਟ 'ਚ ਮਾਰੇ?
ਪੇਟ ਤੇ ਮਾਰਿਆ, ਮੇਰੀ ਬਾਂਹ ਤੇ ਆ, ਗੁੱਟ ਤੇ ਆ।
ਹਾਂ। ਮਾਰਨ ਦੀ ਕੁਛ
ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਇਹਨਾਂ ਨੇ, ਆਪਦੇ ਵੱਲੋਂ ਤਾਂ ਮਾਰਨ ਹੀ ਆਏ ਸੀ। ਪਰਮਾਤਮਾ ਦੀ ਕਿਰਪਾ ਨਾਲ ਮੈਂ ਬੜੀ ਮੁਸ਼ਕਲ ਨਾਲ ਆਪਦੀ ਜਾਨ ਬਚਾਈ।
ਇਸ ਤਰ੍ਹਾਂ ਦੀ ਨੱਥ ਪੈਣੀ ਚਾਹੀਦੀ ਸਰਕਾਰ ਨੂੰ।
ਹਾਂਜੀ, ਜ਼ਰੂਰ ਗੁੰਡਾਗਰਦੀ ਤੇ ਨੱਥ ਪੈਣੀ ਚਾਹੀਦੀ ਹੈ। ਐਵੇਂ ਦਿਨ ਦਿਹਾੜੇ ਆ ਕੇ ਕਿਸੇ ਦੇ ਘਰੇ ਮਾਰਨਾ ਤੇ ਘਰ ਦੇ ਵਿੱਚ ਦਾਖਲ ਘਰ, ਜੇ ਆਪਾਂ ਬਾਹਰੋਂ ਕੋਈ ਲੜਦਾ ਆਪਾਂ ਘਰ ਨੂੰ ਭੱਜਦੇ, ਜੇ ਆਪਾਂ ਘਰੇ ਹੀ ਸੇਫ ਨਹੀਂ ਤਾਂ ਆਪਾਂ ਕਿੱਥੇ ਜਾਵਾਂਗੇ?
ਘਰੇ ਘਰ ਦੇ ਵਿੱਚ ਸੇਫ ਸੇਫ ਨਹੀਂ ਹੈਗੇ।
ਤੇ ਸਰਕਾਰ ਨੂੰ ਮੇਰੀ ਇਹੀ ਬੇਨਤੀ ਕਿ ਇਹਨਾਂ ਗੁੰਡਿਆਂ ਤੇ ਨੱਥ ਪਾਈ ਜਾਵੇ ਤੇ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਹਾਂ। ਫੜਿਆ ਜਾਵੇ।
ਹਾਂਜੀ, ਫੜਿਆ ਜਾਵੇ, ਇਹ ਫਰਾਰ ਨੇ ਤੇ ਇਹਨਾਂ ਦੇ ਇਹੀ ਕੰਮ ਨੇ, ਲੋਕਾਂ ਦੇ ਘਰਾਂ 'ਚ ਵੜ ਕੇ ਧੱਕਾ ਕਰਦੇ ਤੇ ਗੁੰਡਾਗਰਦੀ ਕਰਦੇ।
ਠੀਕ। ਗੁੰਡਾਗਰਦੀ। ਠੀਕ। ਇਹ ਕੌਣ ਲਾਲੂ ਕੌਣ?
ਇਹ ਹੈਗਾ ਏ ਗੁਰਦਿੱਤ ਸਿੰਘ ਦੀਪੂ, ਅਹ ਮਨਜੀਤ ਸਿੰਘ ਮੀਤਾ, ਹਰਪ੍ਰੀਤ ਸਿੰਘ, ਹੀਰਾ ਨਗਰ ਦੇ ਰਹਿਣ ਵਾਲੇ, ਦਾਣਾ ਮੰਡੀ।
ਹੋਰ ਕੌਣ ਸੀਗੇ? ਕਿੱਥੋਂ ਦੇ ਸੀਗੇ? ਠੀਕ।
ਇਹ ਹੈ ਜੀ ਨਵੀਂ ਆਬਾਦੀ ਚੀਰਾ ਗੇਟ। ਗੁਰਮੀਤ ਕੌਰ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ।
ਹੂੰ।
ਉਹਨੇ ਕਿਹਾ ਵੀ ਜਿਹੜਾ ਗੁਰਦਿੱਤ ਸਿੰਘ ਆ ਉਰਫ ਦੀਪੂ, ਮੇਰੇ ਮਾਮੇ ਸਹੁਰੇ ਦਾ ਮੁੰਡਾ, ਉਹ ਮੇਰੇ ਘਰ ਵਾਲੇ ਨੂੰ ਪੁੱਛਦਾ ਸੀ ਵੀ ਸਾਬਾ ਕਿੱਥੇ ਆ, ਤੇ ਮੈਂ ਉਹਨੂੰ ਕਿਹਾ ਸੀ ਵੀ ਉਹ ਘਰੇ ਨੀਗਾ।
ਮੈਂ ਉਹ ਗੁਰਮੀਤ ਕੌਰ ਨੇ ਇਹ ਲਿਖਾਇਆ ਵੀ ਮੈਂ ਉਹਨੂੰ ਰੋਕਦੀ ਹਾਂ ਵੀ ਇਹਨੂੰ ਨਾ ਮਿਲ, ਤੇ ਉਹ ਮਿਲਣਾ ਚਾਹੁੰਦਾ ਸੀ ਉਹਨੂੰ, ਤੇ ਹੈਗਾ ਘਰੇ ਹੀ ਸੀ ਤੇ ਉਹਨੇ ਇਸ ਕਾਰਨ ਗੁੱਸੇ 'ਚ ਆ ਕੇ ਇਹ ਮੈਨੂੰ ਮਾਰ ਕੁੱਟ ਕੀਤੀ ਆ ਤੇ ਮੇਰੇ ਘਰ ਦੀ ਭੰਨ ਤੋੜ ਕੀਤੀ ਆ।
ਤੇ ਹੋਰ ਕੀ CCTV ਆਇਆ ਆਪਣੇ ਕੋਲ ਸਾਹਮਣੇ ਜਿੱਥੇ?
CCTV 'ਚ ਸਾਡੇ ਸਾਹਮਣੇ ਫੋਟੋਜ਼ ਆਈ ਆ, ਉਹਦੇ ਉਹ ਮਾਰ ਰਿਹਾ ਡੰਡਾ,
ਹੂੰ ਹੂੰ।
ਉਹਨੂੰ ਗਾਲੀ ਗਲੋਚ ਕਰ ਰਿਹਾ। ਦੋ ਬੰਦੇ ਉਹਦੇ ਨਾਲ ਹੋਰ ਆ, ਉਹ ਵੀ ਨਾਮਜ਼ਦ ਕੀਤੇ ਆ।
ਅੱਛਾ।
ਉਹਦੇ ਬਿਆਨਾਂ ਤੇ ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਅਸੀਂ ਜੋ ਅਗਲੀ ਕਾਰਵਾਈ ਹੋਊਗੀ, ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਾਂਗੇ।
ਮਾੜੀ ਸੰਗਤ ਤੇ ਲਾਉਣਾ ਚਾਹੁੰਦਾ ਸੀ ਉਹ,
ਹਾਂ, ਮਾੜੀ ਸੰਗਤ ਵਿੱਚ ਪਾਉਣਾ ਚਾਹੁੰਦਾ।
ਇਸ ਕਰਕੇ ਉਹਦੇ ਨਾਲ।
ਇਸ ਲਈ ਉਹਨੇ ਉਹ ਆਪਦੇ ਘਰ ਵਾਲੇ ਤੋਂ ਉਹਨੂੰ ਰੋਕਦੀ ਸੀ ਮਿਲਣ ਤੋਂ ਵੀ ਇਹ ਮਾੜੀ ਸੰਗਤ ਵਿੱਚ ਨਸ਼ੇ ਪੱਤੇ 'ਚ ਨਾ ਹੋਵੇ।
ਹਾਂ ਹਾਂ।
ਇਸ ਲਈ ਉਹਨੇ ਉਹਨੂੰ ਝੂਠ ਮਾਰਿਆ। ਉਹਨੇ ਫਿਰ ਗੁੱਸੇ 'ਚ ਆ ਕੇ ਉਹਦੀ ਕੁੱਟਮਾਰ ਕੀਤੀ ਹੈ।
ਘਰੇ ਆ ਕੇ ਭੰਨ ਤੋੜ ਵੀ ਕੀਤੀ।
ਘਰੇ ਆ ਕੇ ਭੰਨ ਤੋੜ ਵੀ ਕੀਤੀ ਹੈ ਜੀ।
ਹੂੰ।
ਉਹਦੀ ਵਾਸ਼ਿੰਗ ਮਸ਼ੀਨ ਭੰਨਤੀ, ਇੱਕ ਦਰਵਾਜ਼ਾ ਸੀ ਉਹ ਭੰਨਤਾ।
ਤੇ ਮਾਮਲਾ ਦਰਜ ਕਰ ਲਿਆ।
ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ, ਉਹ ਰੇਡ ਵਗੈਰਾ ਕਰ ਰਹੇ ਹਾਂ। ਜਦੋਂ ਵੀ ਮਿਲ ਗਏ ਅਸੀਂ ਉਹਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਪਾਵਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।